ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਣੇ ਕੋਲੇ ਹੈਗੀਆਂ ਨੇ ਇਹ ਪੁਰਾਣੀ ਕਵਰ, ਸੀਟਾਂ ਦੇ ਕਵਰ, ਗੱਡੀ ਦੀਆਂ ਜਿਹੜੀਆਂ ਸੀਟਾਂ ਹੁੰਦੀਆਂ ਉਹਦੇ ਕਵਰ ਹੈ ਜੀ। ਆਪਾਂ ਨਵੇਂ ਚੜ੍ਹਾ ਲਏ ਸੀ ਗੱਡੀ ਤੇ, ਤੇ ਇਹ ਆਪਣੇ ਕੋਲੇ ਫਟੇ ਪੁਰਾਣੇ ਪਏ ਸੀ। ਆਪਾਂ ਇਹਨੂੰ ਚੱਕ ਕੇ ਲਿਆਂਦਾ ਜੀ, ਆਪਾਂ ਇਹਨੂੰ ਸਾਫ਼ ਕੀਤਾ, ਧੋਤਾ ਆਪਣੇ ਪਰਲੇ ਪਾਸੋਂ, ਤੇ ਆਪਾਂ ਨੇ ਸੋਚਿਆ ਜੀ, ਆਪਣੇ ਦਿਮਾਗ 'ਚ ਇੱਕ ਆਈਡੀਆ ਆਇਆ ਕਿ ਕਿਉਂ ਨਾ ਇਹਨਾਂ ਦਾ ਕੁਛ ਵਧੀਆ ਬਣਾਇਆ ਜਾਵੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਸ਼ੀਟ ਦਾ ਕਵਰ ਲੈਤਾ ਜੀ, ਇਹਨੂੰ ਬਿਲਕੁਲ ਸਹੀ ਸਹੀ ਕਰਕੇ ਬਿਲਕੁਲ ਸਿੱਧਾ ਇੱਕ ਚੌਰਸ ਪੀਸ ਕਰ ਲਾਂਗੇ। ਲਓ ਜੀ, ਆਪਾਂ ਇਹਨੂੰ ਬਿਲਕੁਲ ਚੌਰਸ ਕਰ ਲਾਂਗੇ ਤੇ ਫਿਰ ਆਪਾਂ ਇਹਦਾ ਬਣਾਉਣੇ ਆ ਜੀ ਇੱਕ ਬਹੁਤ ਵਧੀਆ ਨਵੀਂ ਚੀਜ਼, ਜਿਹੜੀ ਕਿ ਆਪਣੇ ਡੇਲੀ ਕੰਮ ਵੀ ਆ ਸਕੇ, ਆਪਾਂ ਇਹਨੂੰ ਵਰਤ ਵੀ ਸਕੀਏ। ਲਓ ਜੀ, ਇੱਕ ਆਪਾਂ ਲੈਤਾ ਸੋਲਾਂ ਮਤਲਬ ਕਿ ਇੰਚ ਦਾ ਸਾਈਡ ਤੇ ਇੱਕ ਲੈਤੀ ਹੈ ਜੀ ਆਪਾਂ ਸਤਾਰਾਂ ਇੰਚ। ਇੱਕ ਇਸ ਤਰ੍ਹਾਂ ਹੀ ਆਪਾਂ ਓਨਾ ਹੀ ਲਵਾਂਗੇ ਜੀ ਇੱਕ ਕੱਪੜਾ। ਕੱਪੜਾ ਆਪਣਾ ਘਰੇ ਕੋਈ ਵੀ ਪੁਰਾਣਾ ਕੱਪੜਾ ਪਿਆ ਹੁੰਦਾ ਵੇਸਟ, ਉਹ ਆਪਾਂ ਉੱਤੇ ਧਰ ਕੇ ਇਹਦਾ ਉਸ ਦੇ ਹਿਸਾਬ ਨਾਲ ਹੀ ਆਪਾਂ ਇਹਨੂੰ ਚੌਰਸ ਪੀਸ ਇਹਦਾ ਵੀ ਕੱਟ ਲਵਾਂਗੇ। ਲਓ ਜੀ, ਆਪਾਂ ਸਾਰੀਆਂ ਸਾਈਡਾਂ ਕੱਟ ਕੇ ਬਿਲਕੁਲ ਇਹਦੇ ਜਿੰਨਾ ਰੱਖ ਲਿਆ ਸੀ ਇਹ। ਲਓ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਦੀ ਹੋਰ ਕਟਾਈ ਕਿਵੇਂ ਕਰਨੀ ਹੈਗੀ। ਤੇ ਆਪਾਂ ਚਾਰੋਂ ਪਾਸੇ ਇਹਦੇ ਸੀਨ ਲਗਾ ਦੇਣੀ ਹੈ ਤਾਂ ਜੋ ਇਹ ਜਿਹੜਾ ਕੱਪੜਾ ਬਿਲਕੁਲ ਇਹਦੇ ਨਾਲ ਅਟੈਚ ਹੋ ਜੇ। ਹੁਣ ਆਪਾਂ ਇਹਨੂੰ ਫੋਲਡ ਕਰਨਾ ਜੀ। ਫੋਲਡ ਕਰਕੇ ਤਿੰਨ ਇੰਚ ਦਾ ਆਪਾਂ ਨਿਸ਼ਾਨ ਲਾਉਣਾ ਹੈ ਸਾਈਡਾਂ ਤੇ, ਦੋਨੇ ਸਾਈਡਾਂ ਤੇ ਤਿੰਨ ਤਿੰਨ ਇੰਚ ਦੇ ਆਪਾਂ ਨਿਸ਼ਾਨ ਲਗਾਵਾਂਗੇ। ਤਿੰਨ ਇੰਚ ਦਾ ਆਪਾਂ ਇਸ ਸਾਈਡ ਲਗਾ ਲਿਆ ਤੇ ਤਿੰਨ ਇੰਚ ਦਾ ਹੀ ਆਪਾਂ ਇਸ ਸਾਈਡ ਲਗਾਵਾਂਗੇ ਜੀ। ਤਿੰਨ ਇੰਚ ਦਾ ਅੱਧ ਹੋ ਗਿਆ ਜੀ ਡੇਢ ਇੰਚ। ਡੇਢ ਇੰਚ ਦਾ ਆਪਾਂ ਹੁਣ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ ਦੋਨੇ ਸਾਈਡ। ਲਓ ਜੀ, ਹੁਣ ਆਪਾਂ ਕੈਂਚੀ ਦੇ ਨਾਲ ਕੱਟ ਦਾਂਗੇ ਜਿਹੜਾ ਆਪਾਂ ਨਿਸ਼ਾਨ ਲਗਾਇਆ। ਲਓ ਜੀ, ਇਹ ਆਪਾਂ ਹੁਣ ਇਹਦੀ ਕਟਾਈ ਕਰ ਲਈ ਤੇ ਉੱਪਰ ਜਿਹੜਾ ਆਪਣਾ ਚੌਰਸ ਪੀਸ ਹੈ, ਆਪਾਂ ਥੋੜਾ ਥੋੜਾ ਇਹਨੂੰ ਘੁਮਾ ਕੇ ਇਹਦੀ ਗੋਲਾਈ ਦੀ ਇੱਕ ਸ਼ੇਪ ਦੇਵਾਂਗੇ। ਆਪਾਂ ਇਹਨੂੰ ਗੋਲ ਕਰਾਂਗੇ। ਲਓ ਜੀ, ਦੋਨੇ ਜਿਹੜੇ ਖੂੰਜੇ ਸੀ ਆਪਾਂ ਇਹਨੂੰ ਇੱਕ ਗੋਲਾਈ ਦੀ ਤਰ੍ਹਾਂ ਥੋੜਾ ਥੋੜਾ ਹਲਕਾ ਅੱਧੇ ਕੁ ਇੰਚ ਦੀ ਗੋਲਾਈ ਦੇ ਕੇ ਆਪਾਂ ਇਹਨੂੰ ਇੱਕ ਗੋਲ ਪੀਸ ਤਿਆਰ ਕਰ ਲਿਆ। ਲਓ ਜੀ, ਹੁਣ ਆਪਾਂ ਅੰਦਰਲੀ ਸਾਈਡ ਲਾਵਾਂਗੇ ਇੱਕ ਜੇਬ। ਜੇਬ ਆਪਾਂ ਕੱਟ ਕੇ ਕੱਪੜਾ ਇੱਕ ਤਿਆਰ ਕਰ ਲੈਂਦੇ ਆਂਗੇ। ਲਓ ਜੀ, ਜੇਬ ਜਿਹੜੀ ਹੈਗੀ ਹੈ ਨੀਚੇ ਆਪਾਂ ਵਧਮੀ ਛੱਡ ਲਈ, ਉੱਤੋਂ ਥੋੜਾ ਜਿਹਾ ਕੱਟ ਕੇ ਆਪਾਂ ਵਿਚਾਲੇ ਸੈਂਟਰ ਦੇ ਵਿੱਚ ਇੱਕ ਜਿੱਪ ਲਾ ਕੇ ਆਪਾਂ ਆਪਣੀ ਜੇਬ ਤਿਆਰ ਕਰਕੇ ਪੀਸ ਦੇ ਇੱਕ ਸਾਈਡ ਤੇ ਚਾਰੋਂ ਪਾਸੇ ਸੀਨਾ ਲਗਾ ਕੇ ਇਸ ਤਰ੍ਹਾਂ ਆਪਾਂ ਇੱਕ ਜੇਬ ਲਗਾ ਲਈ ਆਪਣੀ।
ਤੇ ਹੁਣ ਆਪਾਂ ਜਿਹੜਾ ਸਾਈਡ ਤੇ ਆਪਣੇ ਛੋਟੇ ਮਤਲਬ ਕਿ ਟੱਕ ਲੱਗੇ ਹੋਏ ਹੈਗੇ, ਇਹਨੂੰ ਆਪਾਂ ਐਵੇਂ ਧਰਨਾ ਜੀ। ਐਵੇਂ ਧਰ ਕੇ ਆਪਾਂ ਇੱਥੇ ਇੱਕ ਨਿਸ਼ਾਨ ਲਗਾ ਦਾਂਗੇ ਦੋਨੇ ਸਾਈਡਾਂ ਤੇ। ਇੱਧਰਲੀ ਸਾਈਡ ਵੀ ਆਪਾਂ ਮਿਣ ਕੇ ਨਿਸ਼ਾਨ ਲਾਵਾਂਗੇ, ਇੱਧਰਲੀ ਸਾਈਡ ਵੀ ਆਪਾਂ ਮਿਣ ਕੇ ਨਿਸ਼ਾਨ ਲਾਵਾਂਗੇ। ਦੋਨਾਂ ਪਾਸੇ ਨਿਸ਼ਾਨਾਂ ਤੋਂ ਜਿਹੜੀ ਆਪਣੀ ਗੋਲਾਈ ਦਾ ਇੰਚੀ ਟੇਪ ਧਰ ਕੇ ਆਪਾਂ ਇਸ ਤਰ੍ਹਾਂ ਮਿਣਾਂਗੇ, ਜਿੰਨੇ ਵੀ ਇੰਚ ਆਪਣਾ ਆਉਂਦਾ ਉਸ ਤੋਂ ਡੇਢ ਇੰਚ ਵਧਾ ਕੇ ਆਪਾਂ ਇੱਕ ਸ਼ੀਟ ਲਵਾਂਗੇ। ਲਓ ਜੀ, ਇਹ ਸ਼ੀਟ ਨੂੰ ਆਪਾਂ ਬਿਲਕੁਲ ਚੌਰਸ ਪਲੇਨ ਕਰ ਲੈਂਦੇ ਆਂਗੇ ਤੇ ਤਿੰਨ ਚਾਰ ਇੰਚ ਦੀ ਆਪਾਂ ਇਹਨੂੰ ਚਾਰ ਇੰਚ ਦੀ ਆਪਾਂ ਜਿਹੜੀ ਹੈਗੀ ਹੈ ਜੀ ਇਹ ਪੱਟੀ ਤਿਆਰ ਕਰ ਲਾਂਗੇ। ਜਿਹੜਾ ਵਧਵਾਂ ਘਟਵਾਂ ਪੀਸ ਆ ਸਾਰਾ ਆਪਾਂ ਕੱਟ ਲੈਂਦੇ ਹਾਂ ਜੀ। ਉਹ ਆਪਾਂ ਤਿੰਨ ਤਿੰਨ ਇੰਚ ਦਾ ਹੀ ਲੈਤਾ ਵੈਸੇ। ਲਓ ਜੀ, ਤਿੰਨ ਇੰਚ ਦੀ ਆਪਾਂ ਪੱਟੀ ਤਿਆਰ ਕਰਕੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਨੂੰ ਸੈਂਟਰ ਚੋਂ ਕੱਟ ਦੇਣਾ ਹੈਗਾ, ਤਾਂ ਜੋ ਇਹ 'ਤੇ ਆਪਾਂ ਜਿੱਪ ਲਗਾ ਸਕੀਏ। ਇਹਦੇ ਹਿਸਾਬ ਨਾਲ ਹੀ ਆਪਾਂ ਜਿੱਪ ਲੈਤੀ ਹੈ ਜੀ। ਜਿੱਪ ਆਪਣੀ ਥੋੜ੍ਹੀ ਜਿਹੀ ਵੱਡੀ ਹੈ ਪੱਟੀਆਂ ਨਾਲੋਂ, ਤੇ ਆਪਾਂ ਇਹਨੂੰ ਧਰ ਕੇ ਇਸ ਤਰ੍ਹਾਂ ਸੀਨ ਲਾ ਲੈਂਦੇ ਹਾਂ। ਲਓ ਜੀ, ਆਪਣੀ ਜਿੱਪ ਵੀ ਆਪਣੀ ਤਿਆਰ ਹੋ ਗਈ। ਤੇ ਹੁਣ ਆਪਾਂ ਜਿਹੜੀਆਂ ਬੈਲਟਾਂ ਨੇ ਜੀ ਪਰਸ ਦੀਆਂ ਬੈਲਟਾਂ ਤਿਆਰ ਕਰਾਂਗੇ। ਸੋਲਾਂ ਸਤਾਰਾਂ ਇੰਚ ਆਪਾਂ ਇਸ ਤਰ੍ਹਾਂ ਲੈਤੀ ਹੈ ਜੀ ਪੱਟੀ, ਇਹਨੂੰ ਡਬਲ ਫੋਲਡ ਕਰਕੇ ਆਪਾਂ ਸੀਨ ਲਗਾ ਕੇ ਇਹਦੀਆਂ ਬੈਲਟਾਂ ਤਿਆਰ ਕਰਾਂਗੇ। ਦੋਨਾਂ ਪਾਸੇ ਇਹ ਵੀ ਆਪਾਂ ਇਸ ਤਰ੍ਹਾਂ ਮਿਣ ਕੇ ਰੱਖਾਂਗੇ। ਲਓ ਜੀ, ਛੇ ਇੰਚ ਦਾ ਆਪਣਾ ਇਹ ਹੈਗਾ ਜੀ ਆਪਣਾ ਸੈਂਟਰ, ਇਹਦਾ ਸਾਢੇ ਕੁ ਤਿੰਨ ਇੰਚ ਤਿੰਨ ਇੰਚ ਤੇ ਲਾ ਕੇ ਡੇਢ ਡੇਢ ਦੋ ਦੋ ਇੰਚ ਦੋਨਾਂ ਸਾਈਡਾਂ ਤੋਂ ਛੱਡ ਕੇ ਤੇ ਆਪਾਂ ਪੱਟੀਆਂ ਇਸ ਤਰ੍ਹਾਂ ਰੱਖਾਂਗੇ ਜੀ ਆਪਣੀਆਂ ਬੈਲਟਾਂ। ਦੋਨੇ ਨਿਸ਼ਾਨ ਆਪਣੇ ਇਸ ਤਰ੍ਹਾਂ ਸਹੀ ਲਗਾਵਾਂਗੇ ਬਿਲਕੁਲ, ਤਾਂ ਜੋ ਪੱਟੀਆਂ ਬਿਲਕੁਲ ਸਹੀ ਆਉਣ। ਲਓ ਜੀ, ਆਪਣੀਆਂ ਬੈਲਟਾਂ ਵੀ ਲੱਗ ਗਈਆਂ ਨੇਗੀਆਂ। ਹੁਣ ਆਪਾਂ ਜਿਹੜਾ ਜਿੱਪ ਵਾਲੇ ਪਾਰਟ ਹੈ ਜੀ ਉਹ ਇਹਦੇ ਉੱਪਰ ਧਰ ਕੇ ਇੱਧਰ ਵੀ ਤੇ ਪਰਲੀ ਸਾਈਡ ਵੀ ਦੋਨਾਂ ਪਾਸੇ ਸੀਨ ਲਗਾ ਲਈ। ਸੀਨ ਲਗਾ ਕੇ ਜਿਵੇਂ ਦੇਖੋ ਆਪਾਂ ਤੁਹਾਨੂੰ ਧਰ ਕੇ ਦਿਖਾਇਆ ਸੀ ਪਹਿਲਾਂ ਤੇ ਇਹ ਬੈਲਟ ਲਗਾਈ ਹੈ, ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਇਹਦੀ ਸੀਨ ਲਗਾਵਾਂਗੇ। ਜਿਵੇਂ ਆਪਣੀ ਸ਼ੇਪ ਹੈ ਜੀ ਗੋਲਾਈ ਦੇ ਹਿਸਾਬ ਨਾਲ ਆਪਾਂ ਉਵੇਂ ਹੌਲੀ ਹੌਲੀ ਇਹਨੂੰ ਸੀਨ ਲਗਾ ਕੇ ਤਿਆਰ ਕਰ ਲਾਂਗੇ। ਲਓ ਜੀ, ਆਪਾਂ ਇਹ ਸਾਰੇ ਪਾਸੇ ਸੀਨ ਲਗਾ ਲਈਏ। ਲਓ ਜੀ, ਹੁਣ ਆਪਣਾ ਪਾਰਟ ਆ ਗਿਆ ਇਹ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਸੀਨ ਲਗਾਵਾਂਗੇ। ਇਹ ਆਪਣਾ ਇੱਕ ਬਹੁਤ ਹੀ ਵਧੀਆ ਪਰਸ ਬਣ ਕੇ ਤਿਆਰ ਹੋ ਜਾਊਗਾ ਜੀ। ਆਪਾਂ ਨੂੰ ਜਦੋਂ ਆਪਾਂ ਬਾਜ਼ਾਰ 'ਚ ਲੈ ਕੇ ਜਾਵਾਂਗੇ ਤੇ ਕੋਈ ਪਹਿਚਾਣ ਵੀ ਨਹੀਂ ਕਰ ਸਕੂਗਾ ਕਿ ਆਪਾਂ ਇਹ ਘਰੇ ਬਣਾਇਆ, ਕਿਉਂਕਿ ਇਹ ਜਿਹੜੀਆਂ ਸ਼ੀਟਾਂ ਹੁੰਦੀਆਂ ਨੇ ਦੇਖੋ ਤੁਸੀਂ, ਇਹ ਵੀ ਲੈਦਰ ਦੀਆਂ ਹੁੰਦੀਆਂ ਨੇ ਤੇ ਜਿਹੜੇ ਆਪਾਂ ਬਾਜ਼ਾਰ 'ਚੋਂ ਪਰਸ ਲੈ ਕੇ ਆਉਂਦੇ ਹਾਂ ਉਹ ਵੀ ਲੈਦਰ ਦੇ ਬਣੇ ਹੁੰਦੇ ਨੇ। ਤੇ ਜਿੱਪ ਨੂੰ ਖੋਲ੍ਹ ਕੇ ਆਪਾਂ ਇਹਦਾ ਪਾਸਾ ਪਲਟਾ ਲਿਆ ਜੀ, ਦੇਖੋ ਤੁਸੀਂ।
ਲਓ ਜੀ, ਆਪਣਾ ਪਰਸ ਹੈ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ, ਬਿਲਕੁਲ ਬਾਜ਼ਾਰ ਦੀ ਤਰ੍ਹਾਂ ਰੈਡੀਮੇਡ ਬਣ ਗਿਆ ਆਪਣਾ ਪਰਸ ਬਣਿਆ। ਆਪਾਂ ਕਬਾੜ ਵਿੱਚ ਪਏ ਸਮਾਨ ਤੋਂ ਇਹ ਪਰਸ ਬਣਾ ਕੇ ਤਿਆਰ ਕਰ ਲਿਆ ਜੀ। ਦੇਖੋ ਤੁਸੀਂ, ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਪਰਸ, ਤੁਸੀਂ ਕੱਪੜੇ ਦਾ ਵੀ ਬਣਾ ਸਕਦੇ ਹੋ। ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਸ਼ੀਟਾਂ ਪਈਆਂ ਤਾਂ ਤੁਸੀਂ ਉਹਦਾ ਵੀ ਬਣਾ ਸਕਦੇ ਹੋਗੇ। ਲਓ ਜੀ, ਜਿਹੜਾ ਆਪਣਾ ਪਰਸ ਹੈ ਇਹ ਬਣ ਕੇ ਹੋ ਗਿਆ ਜੀ ਤਿਆਰ। ਲਓ ਜੀ, ਦੇਖੋ ਤੁਸੀਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ thank you.